ਹਾਂਜੀ।
ਕੀ ਕਹਿਣਾ ਚਾਹੁੰਦੇ ਬਾਪੂ ਜੀ?
ਆ ਮੇਰੀ ਕੁੜੀ ਦੇ ਬੱਚਾ ਹੋਣ ਵਾਲਾ ਹੈਗਾ, ਬਹੁਤ ਪਰੇਸ਼ਾਨੀ ਹੁੰਦੀ ਹੈ ਸਾਨੂੰ ਰਾਤ ਨੂੰ। ਸਾਰੀ ਰਾਤ ਚੁੰਨੀ ਦੀ ਚੱਲ ਦਿੰਦੀ ਆ ਮੈਂ ਇਹਨਾਂ ਨੂੰ, ਕੁੜੀ ਬੱਚੇ ਨੂੰ। ਸਾਡਾ ਲਾਈਟ ਦਾ ਪ੍ਰਬੰਧ ਕਰ ਲਓ ਵੀ, ਤੁਹਾਡਾ ਬਹੁਤ ਧੰਨਵਾਦ ਹੈ। ਬਾਹਲੀ ਅਟਕਾ ਹੁੰਦੀ ਹੈ ਬਈ ਬੱਚੇ ਦੀ, ਪਾਣੀ ਦੀ ਬਹੁਤ ਤੰਗੀ ਹੈ ਸਾਨੂੰ।
ਇਹ ਸੀਗੇ ਸਾਡੇ ਨਾਲ ਲੋੜਵੰਦ ਪਰਿਵਾਰ, ਜਿਨ੍ਹਾਂ ਨੂੰ ਆਪਾਂ ਝੁੱਗੀ ਝੋਪੜੀ ਵਾਲੇ ਕਹਿ ਦਿੰਦੇ ਆ, ਗੱਡੀਆਂ ਵਾਲੇ ਵੀ ਕਿਹਾ ਜਾਂਦਾ, ਜਿੱਥੇ ਇਹ ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲਦੇ ਨੇ, ਆਪਣਾ ਗੁਜ਼ਾਰਾ ਕਰਦੇ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਲੋਕਡਾਊਨ ਦੀ ਲ- ਮਹਿੰਗਾਈ ਤੋਂ ਜਿਵੇਂ ਆਪਾਂ ਕਹਿੰਦੇ ਹਾਂ ਲੱਕ ਤੋੜ ਦਿੱਤਾ ਗਾ ਗਾ ਮਹਿੰਗਾਈ ਨੇ ਇੰਨਾ ਲੱਕ ਤੋੜ ਦਿੱਤਾ ਕਿ ਹਰੇਕ ਬੰਦਾ ਆਪਣਾ ਦੋ ਵਕਤ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦਾ ਹੈਗਾ। ਲੋੜਵੰਦ ਪਰਿਵਾਰ ਹੈ, ਤੁਸੀਂ ਦੇਖਦੇ ਹੋ ਕਿ ਇਹ ਕਿਵੇਂ ਝੁੱਗੀ ਝੋਪੜੀ ਬੈਠ ਕੇ ਆਪਣਾ ਟਾਈਮ ਪਾਸ ਕਰਦੇ ਨੇ। ਇਹਨਾਂ ਵੱਲੋਂ ਲਾਈਟ ਲਾਈ ਜਾਂਦੀ ਆ ਤਾਂ ਉਹ ਲਾਈਟ ਆ ਕੇ ਕੋਈ ਵਿਅਕਤੀ ਆਉਂਦਾ, ਰਾਤ ਨੂੰ ਲਾਈਟ ਲਾ ਕੇ ਚਲਿਆ ਜਾਂਦਾ। ਉਸ ਤੋਂ ਬਾਅਦ ਇਸ ਪੂਰੇ ਪਰਿਵਾਰ ਤੇ ਜਿਨ੍ਹਾਂ ਤੇ ਦੇਖਦੇ ਹੋ ਕਿ ਇਹਨਾਂ ਜਿਹੜਾ ਪੂਰਾ ਕਾਫਲਾ ਬਣਿਆ ਹੋਇਆ, ਉਹਨਾਂ ਤੇ ਕੀ ਬੀਤਦੀ ਆ, ਕਿੱਦਾਂ ਉਹਨਾਂ ਦੀ ਰਾਤ ਗੁਜ਼ਰਦੀ ਆ। ਆਪਾਂ ਕਹਿੰਦੇ ਆ ਕਿ ਜੇ ਇੱਕ ਮਿੰਟ ਵੀ ਲਾਈਟ ਦਾ ਕੱਟ ਲੱਗ ਜਾਂਦਾ, ਇੱਕ ਮਿੰਟ ਵੀ ਜੇ ਲਾਈਟ ਦਾ ਕੱਟ ਲੱਗ ਜਾਂਦਾ, ਆਪਾਂ ਨੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪਰ ਇਹ ਲੋੜਵੰਦ ਪਰਿਵਾਰ, ਇਹ ਗਰੀਬ ਪਰਿਵਾਰ ਕਿਵੇਂ ਆਪਦੀਆਂ ਦਿਨ ਕੱਟੀਆਂ ਕਰਦਾ? ਭਾਵੇਂ ਵੋਟਾਂ ਦੇ ਦੀਆਂ ਚੋਣਾਂ ਦਾ ਟਾਈਮ ਚੱਲਦਾ, ਵੱਡੇ ਵੱਡੇ ਪਾਰਟੀਆਂ ਦਾਅਵੇ ਕਰਦੇ ਨੇ, ਪਰ ਇਹਨਾਂ ਦੀ ਕਿਸੇ ਨੇ ਹਾਲ ਤੱਕ ਆ ਕੇ ਸਾਰ ਨਹੀਂ ਲਈ। ਵੋਟਾਂ ਵੇਲੇ ਆ ਕੇ ਹਰ ਇੱਕ ਬੰਦਾ ਇਹਨਾਂ ਦੇ ਆਪਣਾ ਹੱਕ ਜਤਾਉਂਦਾ, ਇਹਨਾਂ ਦੇ ਮੂੰਹ 'ਚ ਲੱਡੂ ਪਾਉਂਦਾ, ਇਹਨਾਂ ਦੇ ਪੈਰੀ ਹੱਥ ਲਾਉਂਦਾ, ਵੱਡੀਆਂ ਵੱਡੀਆਂ ਗੱਲਾਂ ਕਰਦਾ, ਵੱਡੀਆਂ ਵੱਡੀਆਂ ਗੱਲਾਂ ਕਰਦਾ, ਪਰ ਇਹਨਾਂ ਦੇ ਅੱਜ ਕੀ ਵਕਤਾਂ 'ਚ ਗੁਜ਼ਰਦੇ ਨੇ, ਅੱਜ ਕੀ ਹਾਲਾਤ ਨੇ ਇਹਨਾਂ ਦੇ। ਇਹਨਾਂ ਕੋਲੇ ਪੀਣ ਵਾਲਾ ਪਾਣੀ ਵੀ ਨਹੀਂ ਹੈਗਾ, ਟੂਟੀਆਂ ਚੱਲਦੀਆਂ, ਟੂਟੀਆਂ ਬੰਦ ਕੀਤੀਆਂ ਗਈਆਂ ਨੇ। ਪਰਿਵਾਰ ਕਿਨ ਕਿਨ ਹਾਲਾਤਾਂ 'ਚ ਇਹ ਗੁਜ਼ਰ ਰਹੇ ਨੇ, ਇਹਨਾਂ ਨੂੰ ਤੁਸੀਂ ਅੱਖੀ ਦੇਖਦੇ ਹੋਗੇ। ਇਹਨਾਂ ਵੱਲੋਂ ਸਿਰਫ ਇਹੀ ਮੰਗ ਕੀਤੀ ਗਈ ਹੈ ਕਿ ਇਹਨਾਂ ਦੇ ਨਜ਼ਦੀਕ ਟੂਟੀ ਲੱਗੀ ਹੋਈ ਆ, ਉਹ ਚੱਲਣੀ ਚਾਹੀਦੀ ਆ। ਜਿਹੜੇ ਇਹਨਾਂ ਦੇ ਬੱਚੇ ਛੋਟੇ ਛੋਟੇ ਸਕੂਲ ਜਾਂਦੇ ਨੇ, ਉਹ ਨਹਾ ਧੋ ਕੇ ਆਪਣਾ ਸਕੂਲ ਜਾ ਸਕਣ ਤਾਂ ਕਿ ਇਹ ਆਪਦਾ ਖਾਣ ਪੀਣ ਸ਼ੁੱਧ ਪੀ ਸਕਣ। ਔਰ ਲਾਈਟ ਦੀ ਵੀ ਇਹਨਾਂ ਨੇ ਇਹ ਮੰਗ ਕੀਤੀ ਹੈ ਕਿ ਜਿਹੜੇ ਇਹਨਾਂ ਦੇ ਬੱਚੇ ਪੜ੍ਹਦੇ ਨੇ, ਸਕੂਲ ਦਾ ਕੰਮ ਦਿੱਤਾ ਜਾਂਦਾ ਕਿ ਬੱਚਿਆਂ ਨੇ ਸਕੂਲ ਦਾ ਕੰਮ ਆ ਕੇ ਘਰ ਹੀ ਕਰਦੇ ਨੇ। ਘਰ ਇਹਨਾਂ ਦਾ ਇਹੀ ਘਰ ਹੈ, ਇਹਨਾਂ ਨੇ ਆਪਣੇ ਮਕਾਨ ਬਣਾਏ ਨੇ, ਇੱਥੇ ਬਹਿ ਕੇ ਇਹਨਾਂ ਦੇ ਬੱਚੇ ਪੜ੍ਹਦੇ ਨੇ। ਉਹ ਸਾਰਾ ਸਕੂਲ ਦਾ ਵੀ ਇਹਨਾਂ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਨੁਕਸਾਨ ਪੂਰਾ ਹੁੰਦਾਗਾ। ਸਾਡਾ ਇਸ ਵੀਡੀਓ ਨੂੰ ਬਣਾਉਣ ਦਾ ਇਹੀ ਖਾਸ ਮਕਸਦ ਸੀਗਾ ਕਿ ਜੇਕਰ ਕੋਈ ਸਾਡੀ ਵੀਡੀਓ ਸੁਣਨ ਤੋਂ ਬਾਅਦ ਇਹਨਾਂ ਲੋੜਵੰਦ ਪਰਿਵਾਰਾਂ ਤੇ, ਇਸ ਗਰੀਬ ਪਰਿਵਾਰਾਂ ਤੇ ਕੋਈ ਰਹਿਮਤ ਕਰ- ਕਰਦਾ, ਕੋਈ ਵੀ ਬੰਦਾ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇਹਨਾਂ ਦੀ ਬਾਂਹ ਫੜਦਾ, ਇਹਨਾਂ ਦੀ ਆਵਾਜ਼ ਸੁਣਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜੋ ਵੀ ਇਨਸਾਨ ਇੱਥੇ ਆ ਕੇ ਸ਼ਾਮ ਨੂੰ ਲਾਈਟ ਕੱਟ ਕੇ ਜਾਂਦਾ, ਅਸੀਂ ਤੁਹਾਨੂੰ ਉਹਨਾਂ ਦਾ ਪੱਖ ਵੀ ਦਿਖਾਵਾਂਗੇ। ਸਾਡੀ ਉਹਨਾਂ ਨਾਲ ਗੱਲ ਹੋ ਚੁੱਕੀ ਆ, ਅਸੀਂ ਉਹਨਾਂ ਨੂੰ ਕੈਮਰੇ ਮੂਹਰੇ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਕਰਾਵਾਂਗੇ ਕਿ ਉਹ ਲਾਈਟ ਅਕਸਰ ਕਿਉਂ ਕੱਟ ਕੇ ਜਾਂਦੇ ਆ। ਤੁਸੀਂ ਇਹਨਾਂ ਲੋੜਵੰਦ ਪਰਿਵਾਰਾਂ ਲਈ ਤੁਹਾਡੀ ਕੀ ਰਾਏ ਹੈ, ਕੀ ਵਿਚਾਰ ਹੈ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਜੋ ਇਹਨਾਂ ਤੇ ਅਤਿਆਚਾਰ ਕੀਤਾ ਜਾਂਦਾ, ਜੋ ਟੂਟੀ ਆ ਕੇ ਬੰਦ ਕਰ ਜਾਂਦਾ, ਜੋ ਲਾਈਟ ਕੱਟ ਕੇ ਚਲੇ ਜਾਂਦੇ ਆ, ਕਿ ਉਹਨਾਂ ਲਈ ਇਹ ਸਭ ਕੁਝ ਸਹੀ ਹੈ ਜਾਂ ਗਲਤ ਹੈ? ਤੁਸੀਂ ਆਪਣੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਣਾ। ਜਿਵੇਂ ਅੱਜ ਤੁਹਾਨੂੰ ਇਸ ਲੋੜਵੰਦ ਪਰਿਵਾਰਾਂ ਦੇ ਨਾਲ, ਇਸ ਗਰੀਬ ਪਰਿਵਾਰਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।